ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਰੇਂਜ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸੈਟਰਡੇ ਦੀ ਵੀਡੀਓ ਜਿਹੜੀ ਹੈ special all over cambric cotton ਦੇ ਸੂਟਾਂ ਦੇ ਉੱਤੇ ਆਉਂਦੀ ਆ। ਬਹੁਤ ਵਧੀਆ ਸੁਪੀਰੀਅਰ ਸਟੱਫ ਆਇਆ ਸਾਰਾ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਪ੍ਰਿੰਟ ਆ, ਬਹੁਤ ਸੋਹਣੇ ਸੋਹਣੇ ਕਲਰ ਆਏ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਕਈ ਭੈਣਾਂ ਕੋਰੀਅਰ ਵਗੈਰਾ ਪੁੱਛਦੀਆਂ ਹੁੰਦੀਆਂ ਨੇ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਿੰਦੀ ਹਾਂ ਜੇ ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ ਤੇ ਆਪਣੀ ਸਾਰਾ ਜਿੰਨੀ ਵੀ ਪੇਮੈਂਟ ਮੈਥਡ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਆਨਲਾਈਨ ਹੀ ਤੁਹਾਨੂੰ ਪੇਮੈਂਟ ਕਰਨੀ ਪਊਗੀ। ਜਿੰਨੇ ਮਰਜ਼ੀ ਸੂਟ ਤੁਸੀਂ ਆਪਣੇ ਬਾਈ ਕਰ ਸਕਦੇ ਹੋ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਪ੍ਰਿੰਟ, ਬਹੁਤ ਸੋਹਣੀ ਕਲੈਕਸ਼ਨ, ਬਹੁਤ ਸੋਹਣਾ ਪ੍ਰਿੰਟ ਆ। ਜਿਹੜੀ ਵੀ ਭੈਣ ਨੂੰ ਬਸ ਪਸੰਦ ਹੋਇਆ, ਸਕਰੀਨਸ਼ਾਟ ਲੈ ਲਿਓ, WhatsApp ਕਰੀ ਚੱਲਿਓ। ਅੱਜ ਦੀ ਜਿੰਨੀ ਵੀ ਵੀਡੀਓ ਆ, 600 ਵਾਲੇ ਸੂਟ ਨੇ, ਸਾਰੇ ਸੂਟਾਂ ਦੀ ਪ੍ਰਾਈਸ ਰਹੂਗੀ 600। ਜਿਹੜਾ ਮਰਜ਼ੀ ਪ੍ਰਿੰਟ ਚੱਕ ਸਕਦੇ ਹੋ, ਜਿਹੜਾ ਮਰਜ਼ੀ ਸੂਟ ਚੱਕ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰਾਈਸ ਰੇਂਜ ਆ ਤੇ ਫੈਬਰਿਕ ਬਹੁਤ ਵਧੀਆ, ਪੂਰਾ ਸੁਪੀਰੀਅਰ ਫੈਬਰਿਕ ਲੈ ਕੇ ਆਏ ਆ। ਜਿਹੜੀ ਬੀਬਾ ਕਾਟਨ ਹੁੰਦੀ ਆ, ਉਹ ਵਾਲੀ ਇਹ ਕਾਟਨ ਦਾ ਸਟੱਫ ਆ। ਕੈਮਰਿਕ ਕਾਟਨ ਦੇ ਸੂਟ ਨੇ, ਬਹੁਤ ਸੋਹਣੀ ਕਲੈਕਸ਼ਨਾਂ ਨੇ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਪ੍ਰਿੰਟਿੰਗਾਂ ਮੈਂ ਤੁਹਾਨੂੰ ਦਿਖਾ ਰਹੀ ਆ ਇੱਕ ਤੋਂ ਇੱਕ, ਜਿੰਨੀਆਂ ਵੀ ਪ੍ਰਿੰਟਿੰਗ ਖੁੱਲੂਗੀ ਸਾਰੀ ਇੱਕ ਤੋਂ ਇੱਕ ਆ ਜੀ। ਬਹੁਤ ਸੋਹਣੀ ਪ੍ਰਿੰਟਿੰਗ ਆ। ਆ ਲਓ ਜੀ, ਮਹਿਰੂਨ, ਚੈਰੀ ਮਹਿਰੂਨ ਸ਼ੇਡ ਆ। ਦੇਖੋ ਕਿੰਨਾ ਸੋਹਣਾ ਸ਼ੇਡ ਆ, ਨਾਲ ਨਿੱਕੀ ਨਿੱਕੀ ਬੂਟੀ ਦਾ ਕੰਮ ਹੋਇਆ ਹੋਇਆ। 600 ਪ੍ਰਾਈਸ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਸਾਰੇ ਬ੍ਰਾਂਡ ਦੇ ਸੂਟ ਰਹਿਣਗੇ, ਕੋਈ ਵੀ ਨਾਨ ਬ੍ਰਾਂਡ ਨਹੀਂ ਰਹੂਗਾ। ਫੇਰ ਨਾ ਕਿਹੋ ਭੈਣੇ ਸੋਲਡ ਆਊਟ ਹੋ ਜਾਂਦੇ ਨੇ ਜਲਦੀ ਹੋਈ, ਇਹ ਵਾਲੀਆਂ ਰੇਂਜਾਂ ਰੁਕਦੀਆਂ ਨਹੀਂ ਹੈਗੀਆਂ, ਬਹੁਤ ਛੇਤੀ ਹੀ ਸਾਰੇ ਸੋਲਡ ਆਊਟ। ਆ ਲਓ, ਕਲਰ ਚੈੱਕ ਕਰੀ ਚੱਲੋ, ਪ੍ਰਿੰਟਿੰਗ ਚੈੱਕ ਕਰੀ ਚੱਲੋ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਨੇ। ਲਓ ਜੀ, ਅਗਲਾ ਦੇਖੋ ਪ੍ਰਿੰਟ, ਪਿੰਕ ਆ ਇਹ, ਪਿੰਕ ਮਜੈਂਟਾ ਜਿਹਾ ਸ਼ੇਡ ਆ, ਬਹੁਤ ਸੋਹਣਾ ਸ਼ੇਡ ਆ ਤੇ ਨਾਲ ਇਹਦੇ ਨਿੱਕੀ ਨਿੱਕੀ ਬੂਟੀ ਦਾ ਸਾਰਾ ਕੰਮ ਹੋਇਆ ਹੋਇਆ ਸੂਟ ਦੇ ਉੱਪਰ। ਬਹੁਤ ਸੋਹਣੀ ਸਾਰੀ ਖਿਲ ਕੇ ਆਉਂਦੀ ਆ ਪ੍ਰਿੰਟਿੰਗ। ਲਓ ਜੀ, ਅਗਲਾ ਹੈਗਾ ਜੀ ਬਲੂ ਸ਼ੇਡ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਸਕਿਨ ਕਲਰ ਦੇ ਸਾਰੇ ਉੱਪਰ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ।
ਆ ਲਓ ਜੀ, ਇਹਦੇ ਵਿੱਚ ਅਗਲਾ ਕਲਰ ਆਹ ਵਾਲਾ ਸੀਗਾ, ਇਹਦਾ ਬਲੂ ਬੇਸ ਰਹੂਗਾ, ਸਕਿਨ ਕਲਰ ਦੀ ਸਾਰੀ ਪ੍ਰਿੰਟਿੰਗ ਆ। ਪ੍ਰਿੰਟਿੰਗ ਬਹੁਤ ਸੋਹਣੀ, ਲਾਜਵਾਬ ਪ੍ਰਿੰਟਿੰਗ ਆ। ਸਾਰੇ ਨਿਊ ਡਿਜ਼ਾਈਨ ਆ, ਲੇਟੈਸਟ ਡਿਜ਼ਾਈਨ ਆ, ਇੱਕ ਤੋਂ ਇੱਕ ਡਿਜ਼ਾਈਨ ਲੈ ਕੇ ਆਏ ਆ, ਉਹ ਵੀ ਚੁਣ ਚੁਣ ਕੇ। ਬਸ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ ਜਿਹੜਾ ਵੀ ਸੂਟ ਤੁਸੀਂ ਮੰਗਵਾਉਣਾ। ਇਹ ਹੈਗਾ ਵਾ ਮਹਿਰੂਨ ਚੈਰੀ ਜਿਹਾ ਸ਼ੇਡ, ਉਹਦੇ ਉੱਤੇ ਸਕਿਨ ਕਲਰ ਦੀ ਸੇਮ ਪ੍ਰਿੰਟਿੰਗ ਹੋਈ ਆ। ਇਹ ਹੈਗਾ ਜੀ ਕਾਫੀ ਸ਼ੇਡ, ਕਾਫੀ ਸੇਮ ਡਿਜ਼ਾਈਨਿੰਗ ਦੇ ਵਿੱਚ ਤਿੰਨ ਕਲਰ ਨੇ। ਪ੍ਰਾਈਸ ਹੈਗੀ ਸਿਰਫ 600 ਰੁਪਈਆ। 600 ਵਿੱਚ ਪਿਓਰ ਕੈਮਰਿਕ ਕਾਟਨ, ਬਹੁਤ ਵਧੀਆ ਸੁਪੀਰੀਅਰ ਸਾਰੀ ਕਾਟਨ ਆ, ਬਹੁਤ ਸੋਹਣੀ ਕਲੈਕਸ਼ਨ ਆ। ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਲਓ ਜੀ, ਚੈੱਕ ਕਰੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੇ ਬੇਸ ਨੇ, ਬਹੁਤ ਸੋਹਣੀ ਪ੍ਰਿੰਟਿੰਗ ਆ। ਬਸ ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਅਗਲਾ ਕਲਰ ਇਹਦੇ ਵਿੱਚ ਮਿਲੂਗਾ ਜੀ ਲੈਮਨ ਸ਼ੇਡ। ਲੈਮਨ ਸ਼ੇਡ ਦੇ ਉੱਪਰ ਆਇਆ ਨੈਕਸਟ ਸ਼ੇਡ ਇਹਦਾ। ਆ ਲਓ ਜੀ, ਅਗਲਾ ਸ਼ੇਡ ਹੈਗਾ ਇਹਦੇ ਵਿੱਚ ਫਰੋਜ਼ੀ ਸ਼ੇਡ। ਸਾਰੇ ਕਲਰ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਕਲਰ ਵੀਡੀਓ ਦਾ ਚੱਕ ਸਕਦੇ ਹੋ। ਬਹੁਤ ਸੋਹਣੀ ਕਲਰ ਆ, ਬਹੁਤ ਸੋਹਣੇ ਡਿਜ਼ਾਈਨ ਆ। ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ। ਆ ਲਓ ਜੀ, ਅਗਲਾ ਹੈਗਾ ਜੀ lavender shade, purple light lavender ਜਿਹਾ ਸ਼ੇਡ ਆ। ਪ੍ਰਿੰਟਿੰਗਾਂ ਬਹੁਤ ਸੋਹਣੀਆਂ ਆਈਆਂ ਨੇ, ਸਾਰੀਆਂ ਲੇਟੈਸਟ ਪ੍ਰਿੰਟਿੰਗਾਂ ਨੇ। ਲਓ ਜੀ, ਅਗਲਾ ਹੈਗਾ ਜੀ green shade. Pure cambric cotton ਦੇ ਸੂਟ ਨੇ, 5 ਮੀਟਰ ਦੀ ਕੱਟ ਰਹੂਗੀ, ਸਿਰਫ ਪ੍ਰਾਈਸ ਹੈਗਾ 600। ਬਸ ਆਪਣਾ ਜਲਦੀ ਜਲਦੀ ਬੈਨੀਫਿਟ ਲੈ ਸਕਦੇ ਹੋ ਤੇ ਇੰਨੀਆਂ ਸੋਹਣੀਆਂ ਸੋਹਣੀਆਂ ਪ੍ਰਿੰਟਿੰਗਾਂ, ਤਾਂ ਕਿ ਕੋਈ ਭੈਣ ਰਹਿ ਨਾ ਜਾਵੇ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਪਰ ਪਲੀਜ਼ ਇੰਨਾ ਕੁ ਵੀ ਇੱਕ ਦੋ ਸੂਟਾਂ ਦੀ ਸਿਲੈਕਸ਼ਨ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਰੱਖਿਆ ਕਰੋ, ਤੇ ਤਾਂ ਕਿ ਇੱਕ ਪ੍ਰਿੰਟ ਸੋਲਡ ਆਊਟ ਹੋ ਗਿਆ ਤਾਂ ਸੈਕਿੰਡ ਦਾ ਆਪਸ਼ਨ ਤੁਹਾਡੇ ਕੋਲ ਹੋਵੇ। ਆ ਲਓ ਜੀ, ਰਸਟ ਸ਼ੇਡ। ਇਹਦੇ ਵਿੱਚ ਤੀਸਰਾ ਕਲਰ ਮਿਲੂਗਾ ਜੀ। ਆ ਲਓ, ਇਹ ਬੈਂਗਣੀ ਜਿਹਾ ਪਰਪਲ, ਕਾਫੀ ਪਰਪਲ ਜਿਹਾ ਸ਼ੇਡ ਆ, ਪਰ ਪਰਪਲ ਟੋਨ ਜਿਹੀ ਆ ਰਹੀ ਹੈ ਇਹਦੇ ਵਿੱਚ, ਅਲੱਗ ਜਿਹੇ ਦਾ ਸ਼ੇਡ ਆ ਵੀ ਬਹੁਤ ਸੋਹਣਾ। ਪ੍ਰਿੰਟਿੰਗਾਂ ਦੇਖੋ ਕਿੰਨੀਆਂ ਸੋਹਣੀਆਂ ਨੇ, ਆਏਂ ਆ ਨਾ ਜਿਵੇਂ ਅਲੱਗ ਤੋਂ ਫਲਾਵਰ ਉੱਪਰ ਰੱਖੇ ਹੁੰਦੇ ਆ। ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ। ਫੈਬਰਿਕ ਬਹੁਤ ਜ਼ਿਆਦਾ ਫਾਈਨ ਆ। ਗਰਮੀਆਂ ਦੀ ਬੈਸਟ ਕਲੈਕਸ਼ਨ ਜਿਹੜੀ ਕਿ ਤੁਹਾਨੂੰ ਪੂਰਾ ਸਕੂਨ ਦਊਗੀ। ਇੰਨਾ ਵਧੀਆ ਫੈਬਰਿਕ ਆ ਕਿ ਪਾਏ ਹੋਏ ਦਾ ਪਤਾ ਤੱਕ ਨਹੀਂ ਚੱਲਣਾ, ਇੰਨਾ ਵਧੀਆ ਇਹ ਮਤਲਬ ਕਿ ਗਰਮੀ ਦੀ ਕਲੈਕਸ਼ਨ ਆ, ਬਹੁਤ ਜ਼ਿਆਦਾ ਸੋਲਡ ਹੁੰਦੀ ਆ ਤੇ ਹੱਦ ਤੋਂ ਵੱਧ ਇਹਦੀ ਡਿਮਾਂਡ ਰਹਿੰਦੀ ਆ। ਇਹਦੇ ਵਿੱਚ ਨੈਕਸਟ ਕਲਰ ਹੈਗਾ ਜੀ ਬਲੂ ਸ਼ੇਡ ਆ ਲਓ ਜੀ। ਅਗਲਾ ਸ਼ੇਡ ਹੈਗਾ ਇਹਦੇ ਵਿੱਚ ਬਲੂ ਸ਼ੇਡ। ਲਓ ਜੀ, ਅਗਲਾ ਕਲਰ ਹੈਗਾ ਜੀ ਗ੍ਰੇ ਸ਼ੇਡ। ਹਰ ਰੇਂਜ, ਹਰ ਏਜ ਦੇ ਲਈ ਆਏ ਨੇ ਕਲਰ, ਜਾਣੀ ਕਿ ਕੋਈ ਵੀ ਇਦਾਂ ਨਹੀਂ ਹੈਗਾ ਵੀ ਕੋਈ ਵੀ ਭੈਣ ਰਹਿ ਜੂਗੀ। ਆ ਗ੍ਰੇ ਸ਼ੇਡ ਆ, ਜਿਹੜੀ ਮਰਜ਼ੀ ਏਜ ਦੇ ਵਿੱਚ ਪਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਆ ਲਓ ਜੀ, ਇੱਕ ਫਰੋਜ਼ੀ ਸ਼ੇਡ, ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਬਹੁਤ ਸੋਹਣਾ। ਪਿੰਕ ਕਲਰ ਦੀ ਦੇਖੋ ਬੂਟੀ ਬਣੀ ਹੋਈ ਆ ਉੱਪਰ, ਬਹੁਤ ਸੋਹਣੀ। ਆ ਲਓ ਜੀ, ਤੇ ਸਾਰੇ ਦੇਖੋ ਪ੍ਰਗਤੀ ਬ੍ਰਾਂਡ ਦੇ ਸੂਟ ਨੇ। ਪ੍ਰਗਤੀ ਬ੍ਰਾਂਡ ਸਾਰੇ BLM, Shankar, ਪੂਰੇ ਵਧੀਆ, ਯਾਨੀ ਕਿ ਘਰਾਂ ਦੇ ਸਾਰੇ ਫੈਬਰਿਕ ਲੱਗੇ ਹੋਏ ਨੇ। ਜਿਹੜਾ ਵੀ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਲਓ ਜੀ, ਪਰਪਲ ਸ਼ੇਡ ਇਹ ਆ ਗਿਆ ਜੀ, ਬਹੁਤ ਸੋਹਣਾ ਬੈਂਗਣੀ ਜਿਹਾ ਕਲਰ ਹੈ ਵੀ। ਇੱਕ ਨਿੱਕੀ ਬੂਟੀ ਤੇ ਆ ਗਿਆ ਬਲੂ ਸ਼ੇਡ, ਇਹ ਵੀ ਬਹੁਤ ਸੋਹਣਾ ਦੇਖੋ ਪ੍ਰਿੰਟਿੰਗ ਆ। ਨੈਕਸਟ ਹੈਗਾ ਵਾ ਇਹਦੇ ਵਿੱਚ ਮਹਿਰੂਨ ਸ਼ੇਡ, ਬਹੁਤ ਸੋਹਣਾ ਦੇਖੋ ਸ਼ੇਡ। ਬਹੁਤ ਸੋਹਣੇ ਕਲਰ ਨੇ ਜਿਹੜੇ ਕਿ ਪੂਰੇ ਡਿਮਾਂਡ ਦੇ ਵਿੱਚ ਰਹਿੰਦੇ ਨੇ ਨਾ, ਉਹੀ ਕਲਰ ਇਸ ਵਾਰ ਆਏ ਨੇ। ਕੋਈ ਵੀ ਇਦਾਂ ਦਾ ਕਲਰ ਨਹੀਂ ਜਿਹੜਾ ਕਿ ਤੁਹਾਨੂੰ ਲੱਗੂਗਾ ਕਿ ਹਾਂਜੀ ਇਹ ਸੋਹਣਾ ਨਹੀਂ, ਇਹ ਜਚਣਾ ਨਹੀਂ, ਇਹ 'ਚ ਸਾਡਾ ਰੰਗ ਆਏਂ ਲੱਗੂਗਾ। ਬਹੁਤ ਸੋਹਣੇ ਕਲਰ ਨੇ, ਬਹੁਤ ਵਧੀਆ ਡਿਜ਼ਾਈਨਿੰਗਾਂ ਨੇ। ਨਿੱਕੀ ਬੂਟੀ, ਵੱਡੀ ਬੂਟੀ, ਹਰ ਤਰ੍ਹਾਂ ਦਾ ਪ੍ਰਿੰਟ ਆਇਆ ਵਾ। ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਉਹ ਲੈ ਸਕਦੇ ਹੋ। ਆ ਲਓ ਜੀ, ਬੋਟਲ ਗ੍ਰੀਨ ਕਲਰ, ਪੂਰਾ ਵਧੀਆ ਸੁਪੀਰੀਅਰ ਸਾਰਾ ਸਟੱਫ ਆ। ਆ ਲਓ ਜੀ, ਅਗਲਾ ਹੈਗਾ ਜੀ ਆ ਬਹੁਤ ਹੀ ਸੋਹਣਾ ਲਾਈਟ ਜਿਹਾ ਰਸਟ ਸ਼ੇਡ ਵਾਂਗੂ ਹੀ ਹੈ ਇਹ ਵੀ, ਜਾਣੀ ਕਿ ਲਾਈਟ ਜਿਹਾ ਸ਼ੇਡ ਆ, ਮਿੱਠਾ ਪਿਆਰਾ ਜਿਹਾ, ਨਾ ਡਾਰਕ ਚ ਆਉਂਦਾ ਨਾ ਹੀ ਜ਼ਿਆਦਾ ਲਾਈਟ, ਮੀਡੀਅਮ ਜਿਹਾ ਸ਼ੇਡ ਆ ਇਹ। ਆ ਲਓ, ਜਿਹੜੀਆਂ ਭੈਣਾਂ ਨਿੱਕੀ ਬੂਟੀ ਦੀਆਂ ਸ਼ੌਕੀਨ ਆ ਵੀ ਅਸੀਂ ਨਿੱਕੀ ਬੂਟੀ ਪਾਉਣੀ ਆ, ਉਹਨਾਂ ਲਈ ਦੇਖੋ ਨਿੱਕੀ ਨਿੱਕੀ ਬੂਟੀ ਦਾ ਸੂਟ ਆ, ਬਿਲਕੁਲ ਹੀ ਨਿੱਕੀ ਨਿੱਕੀ ਜਿਹੀ ਬੂਟੀ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਹ ਹੈਗਾ ਗ੍ਰੀਨ ਕਲਰ ਦੇ ਉੱਪਰ, ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਇੱਕ ਮਿਲੂਗਾ ਪਰਪਲ ਲਵੈਂਡਰ ਸ਼ੇਡ ਇਹਦੇ ਵਿੱਚ। ਚਾਰ ਕਲਰ ਨੇ, ਚਾਰ ਹੀ ਕਲਰ ਪੂਰੇ ਬੈਸਟ ਨੇ। ਲੈਸਿਸ ਵਗੈਰਾ ਦਾ ਡਿਜ਼ਾਈਨ ਹੋ ਕੇ ਇੰਨੇ ਸੋਹਣੇ ਸੂਟ ਰੈਡੀ ਹੁੰਦੇ ਨੇ। ਪਾਈਪਿੰਗਸ ਵਗੈਰਾ, ਚਾਹੇ ਸਿੰਪਲ ਸੂਟ ਵੀ ਸਮਾ ਲਓ, ਪਾਏ ਹੋਏ ਸਭ ਤੋਂ ਸੋਹਣੇ ਇਹੀ ਸੂਟ ਲੱਗਦੇ ਨੇ। ਬਹੁਤ ਵਧੀਆ ਕਲੈਕਸ਼ਨ ਆ ਤੇ ਬਹੁਤ ਡਿਮਾਂਡ ਦੇ ਵਿੱਚ ਰਹਿੰਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪਲੀਜ਼। ਹਰ ਸੈਟਰਡੇ ਤੁਹਾਨੂੰ ਪਤਾ ਹੀ ਆ ਕਿ ਪ੍ਰਾਈਜ਼ ਹੁੰਦਾ ਹੀ ਹੁੰਦਾ। ਇਹੀ ਸੂਟਾਂ 'ਚੋਂ ਤੁਹਾਨੂੰ ਫ੍ਰੀ ਸੂਟ ਜਾਣਾ। ਜਿਹੜੀ ਭੈਣ ਸਭ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੂਗੀ, ਉਹਨਾਂ ਨੂੰ ਇਹਨਾਂ ਵਿੱਚੋਂ ਹੀ ਫ੍ਰੀ ਸੂਟ ਉਹਨਾਂ ਦੀ ਪਸੰਦ ਦਾ ਹੀ ਉਹਨਾਂ ਤੱਕ ਪਹੁੰਚੂਗਾ।
ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਸਕਰੀਨਸ਼ਾਟ ਆਉਣਗੇ ਵੀਡੀਓ ਨੂੰ ਸ਼ੇਅਰ ਕੀਤੇ ਦੇ। ਆ ਲਓ ਜੀ, ਗ੍ਰੀਨ ਸੂਟ, ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਆ, ਬਹੁਤ ਸੋਹਣਾ, ਪੂਰਾ ਟ੍ਰੈਂਡਿੰਗ, ਜਿਹਦਾ ਕਦੇ ਟ੍ਰੈਂਡ ਜਾਂਦਾ ਹੀ ਨਹੀਂ ਹੈਗਾ, ਉਹ ਵਾਲਾ ਇਹ ਸੂਟ ਨੇ ਨਿੱਕੀ ਬੂਟੀ ਦੇ। ਲਓ ਜੀ, ਲਓ ਜੀ, ਇਹ ਵੀ ਪ੍ਰਿੰਟਿੰਗ ਆਪਾਂ ਪਹਿਲਾਂ 500 ਚ ਵੀ ਸੇਲ ਕਰ ਚੁੱਕੇ ਹਾਂ। Same printing on 600 superior fabric, pure cambric cotton ਦੇ ਉੱਪਰ ਆਈ ਆ। ਬਹੁਤ ਸੋਹਣੀ ਕਲੈਕਸ਼ਨ ਆ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਮਿਲੂਗਾ ਜੀ ਕਾਫੀ ਸ਼ੇਡ, ਦੋਨੇ ਹੀ ਕਲਰ ਪੂਰੇ ਬੈਸਟ ਨੇ, ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਇਹ ਵੀ ਕਾਫੀ ਸ਼ੇਡ ਆ। ਅਗਲਾ ਹੈਗਾ ਜੀ ਪਰਪਲ ਸ਼ੇਡ, ਜਾਮਨੀ ਜਿਹਾ ਕਲਰ ਹੈ ਇਹ, ਬਹੁਤ ਸੋਹਣਾ। ਪ੍ਰਿੰਟਿੰਗ ਆ ਦੇਖੋ, ਵਾਈਟ ਕਿੰਨਾ ਸੋਹਣਾ, ਡਾਰਕ ਜਿਹੇ ਬੇਸ ਦੇ ਉੱਪਰ ਖਿਲ ਕੇ ਆ ਰਹੀਆਂ ਨੇ ਵਾਈਟ ਪ੍ਰਿੰਟਿੰਗਾਂ, ਬਹੁਤ ਸੋਹਣੀਆਂ, ਸਾਰੀਆਂ ਡਿਜੀਟਲ ਹੋਈਆਂ ਹੋਈਆਂ ਨੇ। ਬਸ ਆਪਣੇ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ। ਆ ਲਓ ਜੀ, ਇਹ ਬਲੈਕ ਦੇ ਉੱਪਰ ਆ। ਇਹਦੇ ਵਿੱਚ ਇੱਕ ਬਲੂ ਸ਼ੇਡ ਮਿਲ ਜੂਗਾ ਤੁਹਾਨੂੰ। ਆ ਲਓ ਜੀ, ਆਪਣੀ ਦਾਦੀ ਨਾਨੀ ਲਈ ਕਿਸੇ ਨੇ ਵੀ ਲੈਣੇ ਹੋਣ, ਆਪਣੇ ਮੰਮਾ ਲਈ ਲੈਣੇ ਹੋਣ, ਥੋੜੇ ਜਿਹਾ ਲਾਈਟ ਸ਼ੇਡ, ਮੀਡੀਅਮ ਚਾਰਟ ਜਿਹਾ, ਉਹਦਾ ਵੀ ਇੱਕ ਸੈੱਟ ਆਪਣੇ ਕੋਲ ਆਇਆ ਵਾ। ਇੱਕ ਜਾਂ ਦੋ ਸੈੱਟ ਨੇ ਇਹ ਆਪਣੇ ਕੋਲੇ, ਇਹਨਾਂ ਚੋਂ ਕਲਰ ਸਿਲੈਕਟ ਕਰ ਸਕਦੇ ਹੋ, ਬਹੁਤ ਸੋਹਣੇ। ਯਾਨੀ ਕਿ ਵੀਡੀਓ ਸ਼ਾਇਦ ਜ਼ਿਆਦਾ ਹੀ ਤੁਹਾਨੂੰ ਲੱਗਣ, ਪਰ ਮੀਡੀਅਮ ਜਿਹੇ ਕਲਰ ਨੇ, ਬਹੁਤ ਸੋਹਣੇ ਮਿੱਠੇ ਪਿਆਰੇ ਜਿਹੇ, ਜਿਹੜਾ ਮਰਜ਼ੀ ਕਲਰ ਇਹਨਾਂ ਚੋਂ ਲੈ ਸਕਦੇ ਹੋ। ਬਹੁਤ ਸੋਹਣੇ, ਯਾਨੀ ਕਿ ਸਾਰਾ ਬੇਸ ਤਾਂ ਇੰਨਾ ਸੋਹਣਾ ਵਾ, ਇੰਨਾ ਸਕੂਨਦਾਰ ਆ। ਤੇ ਇਹਨਾਂ ਦੇ ਨਾਲ ਕਿਸੇ ਵੀ ਭੈਣ ਨੇ ਦੁਪੱਟੇ ਲਗਵਾਉਣੇ ਹੋਣ, ਦੁਪੱਟੇ ਲਗਵਾ ਕੇ ਵੀ ਲੈ ਸਕਦੇ ਹੋ, ਸਟਿਚਿੰਗ ਕਰਵਾ ਕੇ ਲੈਣੀ ਆ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਕਈ ਭੈਣਾਂ ਨੂੰ ਹੁੰਦਾ ਵੀ ਗਿਫਟਿੰਗ ਪਰਪਸ ਲਈ ਕਿਸੇ ਨੂੰ ਦੇਣੇ ਹੁੰਦੇ ਆ, ਤਾਂ ਤੁਸੀਂ ਦੁਪੱਟੇ ਵੀ ਲਗਵਾਉਣਾ ਚਾਹੁੰਦੇ ਹੋ ਤਾਂ ਦੁਪੱਟੇ ਵੀ ਇਹਨਾਂ ਨਾਲ ਤੁਹਾਨੂੰ ਲੱਗ ਕੇ ਇਹ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋ ਜਾਣਗੇ। ਆ ਲਓ, ਇਹ ਹੈਗਾ ਵਾ ਲਾਈਟ ਜਿਹਾ ਗ੍ਰੀਨੀ ਜਿਹਾ ਸ਼ੇਡ ਆ, ਬਿਲਕੁਲ ਹੀ ਲਾਈਟ ਜਿਹੇ ਮਿੱਠੇ ਪਿਆਰੇ ਜਿਹੇ ਸ਼ੇਡ ਨੇ ਇਹ ਓਲਡ ਏਜ ਦੇ ਵਿੱਚ ਪਾਉਣ ਦੇ ਲਈ। ਆ ਹੈਗਾ ਗ੍ਰੇ ਸ਼ੇਡ, ਪੂਰੀ 5 ਮੀਟਰ ਦੀ ਪ੍ਰੋਪਰ ਕੱਟ ਮਿਲੂਗੀ, 1% ਵੀ ਸਿੰਥੈਟਿਕ ਬੇਸ ਨਹੀਂ ਮਿਲੂਗਾ, ਯਾਨੀ ਕਿ ਬੇਸ ਤੁਹਾਡੇ ਹੱਥਾਂ ਤੱਕ ਪਹੁੰਚੂਗਾ। ਫੀਲ ਸਿਰਫ ਮੈਂ ਕਰ ਸਕਦੀ ਹਾਂ, ਤੁਸੀਂ ਸਿਰਫ ਮੇਰੀ ਗੱਲ ਤੇ ਯਕੀਨ ਕਰ ਸਕਦੇ ਹੋ, ਇਸ ਲਈ ਬੇਫਿਕਰ ਹੋ ਕੇ ਤੁਸੀਂ ਇਹ ਸੂਟ ਮੰਗਾ ਸਕਦੇ ਹੋ। 1% ਵੀ ਇਹਨਾਂ 'ਚ ਸਿੰਥੈਟਿਕ ਪਨ ਨਹੀਂ ਹੈਗਾ, ਪਿਓਰ ਕੈਮਰਿਕ ਕਾਟਨ ਦੇ ਸੂਟ ਨੇ।
ਲਓ ਜੀ, ਇੱਕ ਮਿਲੂਗਾ ਥੋੜਾ ਜਿਹਾ ਲਵੈਂਡਰ, ਲਾਈਟ ਲਵੈਂਡਰ ਜਿਹਾ ਸ਼ੇਡ। ਚਾਰੇ ਦੇ ਚਾਰੇ ਕਲਰ ਤੇ ਕਲਰਾਂ ਦੀ ਟੋਨ ਬਹੁਤ ਸੋਹਣੀ ਆ। ਇੱਕ ਡਿਜ਼ਾਈਨ ਇਹਨਾਂ ਚ ਆ ਜਾਊਗਾ ਲਾਈਟ ਜਿਹੇ ਕਲਰਾਂ ਦੇ ਵਿੱਚ ਆਹ ਵਾਲਾ, ਇਹ ਥੋੜਾ ਜਿਹਾ ਹੋਰ ਬਰੀਕੀ ਜਿਹਾ ਆ ਗਿਆ। ਆ ਲਓ ਜੀ, ਇਹਦੇ ਨਾਲ ਆ ਦੇਖੋ ਸਕਾਈ ਬਲੂ ਜਿਹਾ ਕਲਰ। ਚਾਰੇ ਕਲਰ ਇਹਦੇ ਵੀ ਬਹੁਤ ਸੋਹਣੇ ਨੇ, ਮਿੱਠੇ ਪਿਆਰੇ ਜਿਹੇ ਕਲਰ ਨੇ। ਮੈਂ ਤੁਹਾਨੂੰ ਬੋਲ ਬੋਲ ਤਾਂ ਹੀ ਰਿਪੀਟ ਕਰ ਰਹੀ ਹਾਂ, ਵੈਸੇ ਤਾਂ ਵੀਡੀਓ 'ਚ ਸਾਰੇ ਕਲੀਅਰ ਤੁਹਾਨੂੰ ਦਿਖ ਰਹੇ ਨੇ ਕਲਰ। ਪ੍ਰਿੰਟਿੰਗ ਬਹੁਤ ਸੋਹਣੀ ਆ ਇਹਨਾਂ ਦੀ ਤੇ ਸਭ ਤੋਂ ਜ਼ਿਆਦਾ ਓਲਡ ਏਜ ਦੇ ਵਿੱਚ ਪਾਉਣ ਲਈ ਬਹੁਤ ਹੀ ਵਧੀਆ ਪ੍ਰਿੰਟ ਨੇ, ਸੋਹਣੇ ਨੇ ਤੇ ਬਿਲਕੁਲ ਹੀ ਨਿੱਕੀ ਬੂਟੀ ਦੇ ਇਹ ਸਾਰੇ ਸੂਟ ਨੇ। ਆ ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਸੋਹਣੇ ਕਲਰ ਨੇ। ਲਾਈਟ ਜਿਹਾ ਲੈਮਨ ਸ਼ੇਡ ਹੋ ਗਿਆ, ਗ੍ਰੇ ਸ਼ੇਡ ਹੋ ਗਿਆ, ਬਹੁਤ ਸੋਹਣੇ ਪੀਸ ਨੇ। ਜਿਹੜਾ ਮਰਜ਼ੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਆ ਲਓ ਜੀ, ਹੁਣ ਮੈਂ ਤੁਹਾਨੂੰ ਕੁਝ ਕੁ ਪੀਸ ਦਿਖਾਉਣ ਲੱਗੀ ਆ ਮੈਚਿੰਗ। ਮੈਚਿੰਗ ਇੱਕ ਤਾਂ ਆਹ ਪੀਸ ਆਪਣੇ ਕੋਲ ਆ, 2.5 2.5 ਦੀ ਕੱਟ ਆ ਇਹਨਾਂ ਦੀ। ਆ ਹੈਗੀ ਪਲੇਨ ਬਾਟਮ, ਨਾਲ ਇਹਦੇ ਮਿਲੂਗੀ ਸ਼ਰਟ। ਇਹ ਸਿੰਗਲ ਪੀਸ ਹੀ ਆ, ਇਹਦੇ ਵਿੱਚ ਹੋਰ ਕਲਰ ਡਿਜ਼ਾਈਨ ਕੁਝ ਵੀ ਨਹੀਂ ਹੈਗਾ। ਜਿਹੜੀ ਵੀ ਭੈਣ ਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇੱਕ ਪੀਸ ਆ ਹੈਗਾ ਜੀ ਇਹਦੇ ਵਿੱਚ, ਦੋ ਕਲਰ ਨੇ ਇਹਦੇ ਵਿੱਚ, ਦੋਨੇ ਕਲਰ ਪੂਰੇ ਵਧੀਆ ਨੇ। ਪ੍ਰਿੰਟਿੰਗ ਸੇਮ ਰਹੂਗੀ, ਸਿਰਫ ਇਹਦੇ ਨਾਲ ਕਾਫੀ ਜਿਹੇ ਦਾ ਕੰਟਰਾਸਟ ਆ ਕਾਫੀ ਬਾਟਮ ਦਾ, ਇਹਦੇ ਨਾਲ ਹੈਗਾ ਪਰਪਲ ਬਾਟਮ ਦਾ ਕੰਟਰਾਸਟ। ਜਿਹੜੀ ਵੀ ਭੈਣ ਨੂੰ ਮੈਚਿੰਗ ਸੂਟ ਚਾਹੀਦਾ ਹੋਇਆ ਤਾਂ ਲੈ ਸਕਦੇ ਹੋ। 2.5 2.5 ਦੀ ਪ੍ਰੋਪਰ ਇਹਨਾਂ ਦੀ ਕੱਟ ਰਹੂਗੀ। ਆ ਲਓ ਜੀ, ਅਗਲਾ ਦੇਖੋ, ਆ ਹੈਗੀ ਸ਼ਰਟ। ਜਿਹੜਾ ਵੀ ਮੈਚਿੰਗ ਸੂਟ ਤੁਹਾਨੂੰ ਪਸੰਦ ਹੋਇਆ ਲੈ ਸਕਦੇ ਹੋ। ਆ ਹੈਗੀ ਇਹਦੇ ਨਾਲ ਬਾਟਮ। ਚਾਹੇ ਤੁਸੀਂ ਇਹਦੀ ਸ਼ਰਟ ਬਣਾ ਕੇ ਇਹਦੀ ਬਾਟਮ ਬਣਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ। ਯਾਨੀ ਕਿ ਇੱਕ ਸ਼ਰਟ ਆ, ਇੱਕ ਬਾਟਮ ਆ, ਜਿਹੜਾ ਮਰਜ਼ੀ ਤੁਹਾਨੂੰ ਸਹੀ ਲੱਗਦਾ ਤੁਸੀਂ ਉਸ ਤਰ੍ਹਾਂ ਇਹਨਾਂ ਦਾ ਕੰਟਰਾਸਟ ਕਰ ਸਕਦੇ ਹੋ। ਲਓ ਜੀ, ਸੈਕਿੰਡ ਪ੍ਰਿੰਟਿੰਗ ਹੈਗੀ ਇਹ ਵਾਲੀ। ਆ ਹੈਗੀ ਸ਼ਰਟ, ਆ ਹੈਗੀ ਜੀ ਬਾਟਮ। ਅਗਲਾ ਹੈਗਾ ਮਸਟਰਡ ਸ਼ੇਡ। ਇਹ ਵੀ ਪਿਓਰ ਕਾਟਨ ਦੇ ਸਾਰੇ ਪੀਸ ਨੇ। ਨਾਲ ਇਹਦੇ ਸੇਮ ਡਾਟਸ ਵਾਲੀ ਬਾਟਮ ਆਊਗੀ। ਅਗਲਾ ਹੈਗਾ ਜੀ ਗਾਜਰੀ ਜੀ ਪਿੰਕ ਜਿਹਾ ਸ਼ੇਡ ਆ, ਨਾਲ ਇਹਦੇ ਲਾਈਨਿੰਗ ਵਾਲੀ ਬਾਟਮ ਆਊਗੀ।
ਅਗਲਾ ਹੈਗਾ ਜੀ ਗ੍ਰੀਨ ਸ਼ੇਡ, ਇਹਦੇ ਨਾਲ ਵੀ ਲਾਈਨਿੰਗ ਵਾਲੀ ਬਾਟਮ ਆਊਗੀ। ਅਗਲਾ ਹੈਗਾ ਜੀ ਸਕਾਈ ਬਲੂ ਕਲਰ, ਆ ਹੈਗੀ ਇਹਦੀ ਬਾਟਮ, ਆ ਹੈਗੀ ਸ਼ਰਟ। ਚਾਹੇ ਤੁਸੀਂ ਇਹਦੀ ਸ਼ਰਟ ਬਣਾ ਕੇ ਇਹਦੀ ਬਾਟਮ ਬਣਾ ਸਕਦੇ ਹੋ, ਜਿੱਦਾਂ ਮਰਜ਼ੀ ਤੁਹਾਡਾ ਦਿਲ ਕਰਦਾ ਉਦਾਂ ਇਹਨਾਂ ਦਾ ਕੰਟਰਾਸਟ ਕਰ ਸਕਦੇ ਹੋ। ਲਓ ਜੀ, ਇਹ ਹੈਗੀ ਸ਼ਰਟ ਕਾਫੀ ਸ਼ੇਡ ਦੇ ਉੱਪਰ, ਨਾਲ ਹੈਗੀ ਆ ਲਾਈਨਿੰਗ ਵਾਲੀ ਬਾਟਮ। ਬਹੁਤ ਸੋਹਣੇ ਸੂਟ ਨੇ, ਬਹੁਤ ਵਧੀਆ ਇਹਨਾਂ ਦਾ। ਅੱਗੇ ਵੀ ਅਸੀਂ ਇਹ ਸੇਲ ਕਰ ਚੁੱਕੇ ਹਾਂ, ਕਾਫੀ ਟਾਈਮ ਹੋ ਗਿਆ। ਹੁਣ ਇਹ ਰਿਪੀਟ ਦੇ ਵਿੱਚ ਦੁਬਾਰਾ ਡਿਜ਼ਾਈਨ ਐਡ ਆਨ ਹੋਏ ਨੇ। ਜਿਹੜੀਆਂ ਵੀ ਭੈਣਾਂ ਨੇ ਲੈਣੇ ਹੋਏ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਕੁਛ ਕੁ ਪੀਸ ਮੈਂ ਤੁਹਾਨੂੰ ਮੋਡਾਲ ਦੇ ਦਿਖਾਉਣ ਲੱਗੀ ਆ। ਆ ਲਓ ਜੀ, ਇਹਨਾਂ ਵਿੱਚੋਂ ਵੀ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਸਕਦੇ ਹੋ। ਪਰ ਇੰਨੀ ਕੁ ਇਹਨਾਂ ਦੀ ਰਿਕੁਐਸਟ ਆ, ਇਹ ਪਿਓਰ ਮੋਡਾਲ ਆ, ਇਹਨੂੰ ਕੁਛ ਨਹੀਂ ਹੁੰਦਾ। ਬਸ ਜਦੋਂ ਤੁਸੀਂ ਇਹਨਾਂ ਨੂੰ ਸਟਿਚ ਕਰਨਾ, ਇੱਕ ਵਾਰੀ ਕੋਈ ਵੀ ਕਾਟਨ ਦਾ ਫੈਬਰਿਕ ਕਿਤੋਂ ਵੀ ਬਾਏ ਕਰਦੇ ਹੋ, ਇੱਕ ਵਾਰੀ ਉਹਨੂੰ ਡਿਪ ਕਰ ਲਿਆ ਕਰੋ, ਤਾਂ ਕਿ ਉਹਦੀ ਜੋ ਵੀ ਮਾੜੀ ਮੋਟੀ ਸੁੰਗੜਨ ਹੁੰਦੀ ਆ ਜਾਂ ਫੈਬਰਿਕ ਦੇ ਵਿੱਚ ਕੋਈ ਵੀ ਮਾਵਾ ਵਗੈਰਾ ਹੁੰਦਾ, ਉਹ ਨਿਕਲ ਜਾਂਦਾ, ਤਾਂ ਕਿ ਫਿਰ ਤੁਹਾਡਾ ਅਗਲੇ ਧੋ ਦੇ ਨਾਲ ਸੂਟ ਕਈ ਵਾਰੀ ਟਾਈਟ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਜੀ। ਫੈਬਰਿਕ ਨੂੰ ਹਮੇਸ਼ਾ ਵਾਸ਼ ਕਰਕੇ ਬਣਾਓ। ਆ ਲਓ, ਇਹ ਵਧੀਆ ਵਾਲੀ ਰਿਓਨ ਕਹਿ ਦਈਏ ਇਹਨੂੰ, ਮੋਡਾਲ ਕਹਿ ਦਈਏ, ਉਹ ਵਾਲੀ ਆਹ ਫੈਬਰਿਕ ਆ। ਇਹਦੇ ਵਿੱਚ ਜਿਹੜੀ ਚੜ੍ਹ ਜਾਂਦੀ ਆ, ਯਾਨੀ ਕਿ ਉਹ 250-300 ਦੇ ਵਿੱਚ ਸੂਟ ਆ ਜਾਂਦਾ ਵਾ। ਬਟ ਇਹ ਪਿਓਰ ਮੋਡਾਲ ਦਾ ਫੈਬਰਿਕ ਆ, ਬਹੁਤ ਸੋਹਣਾ, ਸੁਪੀਰੀਅਰ ਤੇ ਬਿਲਕੁਲ ਹੀ ਰੂੰ ਵਰਗਾ ਸੌਫਟ। ਚਾਹੇ ਤੁਸੀਂ ਇਹਦੀਆਂ ਫਰੋਕਸ ਬਣਾਓ, ਚਾਹੇ ਇਹਦੇ ਸ਼ਰਾਰਾ ਬਣਾਓ, ਕੁਛ ਵੀ ਬਣਾ ਸਕਦੇ ਹੋ, ਯਾਨੀ ਕਿ ਪਲਾਜ਼ੋ ਵਗੈਰਾ ਜੋ ਮਰਜ਼ੀ ਤੁਸੀਂ ਇਹਦਾ ਬਣਾ ਸਕਦੇ ਹੋ, ਕੋਟ ਸੈੱਟ ਵਗੈਰਾ ਬਣਾ ਸਕਦੇ ਹੋ। ਬਹੁਤ ਵਧੀਆ ਫੈਬਰਿਕ ਆ। ਆਹ ਲਓ, ਇਹਦੇ ਵਿੱਚ ਸੈਕਿੰਡ ਡਿਜ਼ਾਈਨ। ਲਓ ਜੀ, ਥਰਡ ਡਿਜ਼ਾਈਨ ਕਾਫੀ ਸ਼ੇਡ ਦੇ ਉੱਪਰ ਆ ਇਹ। ਨੈਕਸਟ ਡਿਜ਼ਾਈਨ ਹੈਗਾ ਫਰੋਜ਼ੀ ਨਾਲ ਪਿੰਕ ਦਾ ਕੰਟਰਾਸਟ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਆ ਲਓ ਜੀ, ਬਲੈਕ ਕਲਰ ਦੇ ਉੱਪਰ ਬਹੁਤ ਵਧੀਆ ਇਹਦਾ ਰਿਸਪੌਂਸ ਸੀਗਾ ਜਦੋਂ ਅਸੀਂ ਸੇਲ ਕੀਤੇ ਸੀ ਪਹਿਲਾਂ, ਬਹੁਤ ਕੁਆਂਟੀਟੀ ਆਈ ਸੀ ਇਹ ਸੂਟਾਂ ਦੀ। ਇਹ ਥੋੜ੍ਹੇ ਜਿਹੇ ਪੀਸ ਰਿਪੀਟ ਤੇ ਆਏ ਨੇ, ਹੋਰ ਇਹਦੇ ਵਿੱਚ ਕੋਈ ਵੀ ਪੀਸ ਅਵੇਲੇਬਲ ਨਾ ਪਿੱਛੇ ਨੇ ਨਾ ਸਾਡੇ ਕੋਲ ਨੇ, ਪਰ ਜਿੰਨੇ ਕੁ ਸੀਗੇ ਅਸੀਂ ਓਨੇ ਕੁ ਲੈ ਕੇ ਆਏ ਆ। ਬਹੁਤ ਵਧੀਆ ਇਹਨਾਂ ਦਾ ਰਿਸਪੌਂਸ ਰਿਹਾ ਸੀ ਤੇ ਬਹੁਤ ਵਧੀਆ, ਯਾਨੀ ਕਿ ਗਰਮੀ 'ਚ ਸਕੂਨਦਾਰ ਫੈਬਰਿਕ ਹੁੰਦੇ ਨੇ ਇਹ, ਜਿੰਨਾ ਮਰਜ਼ੀ ਪਾਓ ਹੰਢਾਓ, ਵਧੀਆ ਗਰਮੀ ਯਾਨੀ ਕਿ ਤੁਹਾਡੀ ਨਿਕਲਦੀ ਆ, ਪੂਰਾ ਵਧੀਆ ਸਕੂਨ ਦਿੰਦਾ ਇਹ ਫੈਬਰਿਕ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀ ਕਲੈਕਸ਼ਨ ਹੀ ਬਹੁਤ ਸੋਹਣੀ ਤੇ ਲੇਟੈਸਟ ਅਸੀਂ ਲੈ ਕੇ ਆਏ ਹਾਂ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਪਰ ਪਲੀਜ਼ ਇੰਨੀ ਕੁ ਰਿਕੁਐਸਟ ਆ ਕਿ ਦੋ ਜਾਂ ਚਾਰ ਸੂਟਾਂ ਦਾ ਜ਼ਰੂਰ ਰੱਖਿਆ ਕਰੋ, ਤਾਂ ਕਿ ਜੇ ਇੱਕ ਦੋ ਸੇਲ ਹੋ ਜਾਣ ਤਾਂ ਤੁਹਾਨੂੰ ਦੂਜੇ ਅਸੀਂ ਭੇਜ ਸਕੀਏ, ਕਿਉਂਕਿ ਕਈ ਭੈਣਾਂ ਬਹੁਤ ਨਾਰਾਜ਼ ਹੋ ਜਾਂਦੀਆਂ ਨੇ ਕਿ ਅਸੀਂ ਤਾਂ ਤੁਹਾਨੂੰ ਰਾਤ ਹੀ ਮੈਸੇਜ ਕਰਤਾ ਸੀ। ਕਈ ਮੈਸੇਜ ਤਾਂ ਹੁਣ ਅਸੀਂ ਫਿਰਦੇ ਤੁਰਦਿਆਂ ਨੇ ਦੇਖ ਹੀ ਲੈਣੇ ਆ ਜੀ। ਜਦੋਂ ਫਿਰ ਫੋਨ ਨੂੰ ਅਸੀਂ ਸਾਇਲੈਂਟ ਕਰਤਾ, ਉਸ ਤੋਂ ਬਾਅਦ ਮੈਂ ਮੈਸੇਜ ਨਹੀਂ ਦੇਖਦੀ। ਬਾਕੀ ਸਾਰੇ ਮਾਰਨਿੰਗ ਦੇ ਵਿੱਚ ਜਾ ਕੇ ਆਪਾਂ ਦੇਖਦੇ ਹਾਂ। ਤੇ ਇਸ ਲਈ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂਦੇ ਜਾਂਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਵੱਧ ਤੋਂ ਵੱਧ ਕਰੋ। ਦੇਖਦੇ ਹਾਂ ਕਿਹੜੀ ਭੈਣ ਇਸ ਵਾਰ ਗਿਫਟ ਦੀ ਹੱਕਦਾਰ ਬਣਦੀ ਹੈ, ਕਿਹਨੂੰ ਇਹਨਾਂ ਚੋਂ ਉਹਨਾਂ ਦੀ ਪਸੰਦ ਦਾ ਸੂਟ ਉਹਨਾਂ ਦੇ ਘਰ ਤੱਕ ਪਹੁੰਚਦਾ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।